ਪੀਐਸਈਬੀ ਇੰਪਲਾਈਜ਼ ਜੁਆਇੰਟ ਫੋਰਮ ਤੇ ਬਿਜਲੀ ਏਕਤਾ ਮੰਚ ਪੰਜਾਬ ਦੇ ਸੱਦੇ ਤੇ ਸਰਕਲਾਂ ਦੀਆਂ ਕਨਵੈਨਸ਼ਨਾਂ ਤਹਿਤ ਪੂਰਬੀ, ਪੱਛਮੀ ਤੇ ਸਬ ਅਰਬਨ ਸਰਕਲ ਲੁਧਿਆਣਾ ਦੀ ਕਨਵੈਨਸ਼ਨ ਪੈਨਸ਼ਨ ਭਵਨ ਲੁਧਿਆਣਾ ਵਿਖੇ ਹੋਈ, ਜਿਸ ਵਿੱਚ ਮੌਜੂਦਾ ਸਰਕਾਰਾਂ ਦੀ ਭੈੜੀ ਕਾਰਗੁਜ਼ਾਰੀ ਬਾਰੇ ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਰੱਖੇ। ਇਸ ਚੇਤਨਾ ਕਨਵੈਨਸ਼ਨ ਦੇ ਵਿੱਚ ਸਰਕਾਰ ਤੇ ਮੈਨੇਜਮੈਂਟ ਦੀ ਮੰਨੀਆਂ ਮੰਗਾਂ ਲਾਗੂ ਨਾ ਕਰਨ ਤੇ ਜਾਇਜ਼ ਮੰਗਾਂ ਮੰਨਣ ਤੋਂ ਟਾਲ-ਮਟੋਲ ਦੀਆਂ ਨੀਤੀਆਂ ਦੀ ਪੋਲ ਖੋਲ੍ਹੀ। ਇਸ ਕਨਵੈਨਸ਼ਨ ਵਿੱਚ ਪੁੱਜੇ ਏਕਤਾ ਮੰਚ ਪੰਜਾਬ ਦੇ ਆਗੂ ਰਛਪਾਲ ਸਿੰਘ ਨੇ ਆਪਣੀ ਗੱਲ ਕਰਦਿਆਂ ਦੱਸਿਆ ਕਿ ਮੈਨੇਜਮੈਂਟ ਨੂੰ ਚਾਲੀ ਮੰਗਾਂ ਦਾ ਮੰਗ ਪੱਤਰ ਸੌਂਪਿਆ ਗਿਆ ਸੀ। ਮੰਗ ਪੱਤਰ ਤੇ ਦਰਜ ਮੰਗਾਂ ਦੋ ਸੌ ਪਚਾਨਵੇਂ ਬਟਾ ਉੱਨੀ ਦੇ ਸਾਥੀਆਂ ਦੀ ਪਹਿਲ ਦੇ ਆਧਾਰ ਤੇ ਤਨਖਾਹ ਜਾਰੀ ਕੀਤੀ ਜਾਵੇ, ਨਹੀਂ ਤਾਂ ਆਉਣ ਵਾਲੇ ਪੈਡੀ ਸੀਜ਼ਨ ਦੌਰਾਨ ਮੈਨੇਜਮੈਂਟ ਨੂੰ ਤਿੱਖੇ ਸੰਘਰਸ਼ਾਂ ਦਾ ਸਾਹਮਣਾ ਕਰਨਾ ਪਵੇਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਬੋਰਡ ਮੈਨੇਜਮੈਂਟ ਦੀ ਹੋਵੇਗੀ।
ਅੱਜ ਅਸੀਂ ਪੰਜਾਬ ਸਰਕਾਰ ਦੇ ਨਾ ਪੱਖੀ ਰਵੱਈਏ ਤੇ ਮੈਨੇਜਮੈਂਟ ਦੇ ਮੰਨੀਆਂ ਮੰਗਾਂ ਨਾ ਮੰਨਣ ਦੇ ਵਿਰੁੱਧ ਜਿਹੜੇ ਆ ਪੂਰੇ ਪੰਜਾਬ ਦੇ ਵਿੱਚ ਜਿਹੜੇ ਆ ਕਨਵੈਨਸ਼ਨਾਂ, ਚੇਤਨ ਕਨਵੈਨਸ਼ਨਾਂ ਕਰਨ ਦੇ ਸਿਲਸਿਲੇ ਵਜੋਂ ਅਸੀਂ ਅੱਜ ਲੁਧਿਆਣਾ ਈਸਟ, ਵੈਸਟ ਤੇ ਸਬਅਰਬਨ ਸਰਕਲ ਦੀ ਜਿਹੜੀ ਆ ਉਹ ਕਨਵੈਨਸ਼ਨ ਕਰ ਰਹੇ ਆ। ਉਸ ਕਨਵੈਨਸ਼ਨ ਦੇ ਵਿੱਚ ਅਸੀਂ ਸਾਥੀਆਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਵੋਟਾਂ ਪਾ ਕੇ ਜਿਹੜੀ ਆ ਸਰਕਾਰ ਨੂੰ ਚੁਣਿਆ, ਜਿਹੜੀ ਆ ਕਾਂਗਰਸ ਤੇ ਅਕਾਲੀਆਂ ਨੇ ਜਿਹੜਾ ਜਾਂ ਬੀਜੇਪੀ ਦੇ ਜਿਹੜੇ ਸੀ ਉਹ ਮਾੜੇ ਰਵੱਈਏ ਦੇ ਵਿਰੁੱਧ ਜਿਹੜੀ ਸੀ ਮੁਲਾਜ਼ਮਾਂ ਨੇ ਔਰ ਆਮ ਵਰਗ ਨੇ ਜਿਹੜੀ ਸੀ ਉਹ ਸਰਕਾਰ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਸੀ, ਪਰ ਸਰਕਾਰ ਜਿਹੜੀ ਹੈ ਉਹਨਾਂ ਤੋਂ ਵੀ ਮਾੜੀ ਸਾਬਤ ਹੋਈ ਹੈ। ਤੇ ਉਸ ਦੇ ਸਿਲਸਿਲੇ ਵਜੋਂ ਹੀ ਅਸੀਂ ਅੱਜ ਚੇਤਨਾ ਕਨਵੈਨਸ਼ਨਾਂ ਕਰਕੇ ਜਿਹੜੀਆਂ ਪੁਰਾਣੀ ਪੈਨਸ਼ਨ ਬਹਾਲੀ ਆ ਜਾਂ ਹੋਰ ਚਾਲੀ ਮੰਗਾਂ ਦਾ ਮੰਗ ਚਾਰਟਰ ਜਿਹੜਾ ਅਸੀਂ ਬੋਰਡ ਮੈਨੇਜਮੈਂਟ ਨੂੰ ਦੇ ਕੇ ਆਏ ਸੀ, ਉਹਦੇ ਵਿੱਚ ਕੋਈ ਵੀ ਮੰਗ ਨਾ ਮੰਨਣੀ, ਮੀਟਿੰਗਾਂ ਦੇ ਕੇ ਮੀਟਿੰਗਾਂ ਜਿਹੜੀਆਂ ਨਾ ਕਰਨੀਆਂ ਤੇ ਮੰਨੀਆਂ ਮੰਗਾਂ ਲਾਗੂ ਨਹੀਂ ਕਰਨੀਆਂ ਔਰ ਜਿਹੜੀਆਂ ਜਾਇਜ਼ ਮੰਗਾਂ ਉਹ ਨਾ ਮੰਨਣੀਆਂ। ਉਸ ਦੇ ਵਿਰੁੱਧ ਅਸੀਂ ਜਿਹੜੀਆਂ ਚੇਤਨਾ ਕਨਵੈਨਸ਼ਨਾਂ ਕਰਕੇ ਆਮ ਜਨ ਜੀਵਨ ਤੱਕ ਇੱਕ ਮੁਹਿੰਮ ਦੇ ਤਹਿਤ ਅਸੀਂ ਜਨ ਜਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਸਰਕਾਰਾਂ ਨੇ ਕੀ ਕੀਤਾ, ਉਹਦੀ ਪੋਲ ਖੋਲ ਰੈਲੀਆਂ ਕਰ ਰਹੇ ਹਾਂ। ਔਰ ਉਸ ਦੇ ਨਾਲ ਹੀ ਅਸੀਂ ਜੇਕਰ ਸਰਕਾਰ ਦਾ ਫਿਰ ਵੀ ਜਿਹੜਾ ਦਿਮਾਗ ਟਿਕਾਣੇ ਨਹੀਂ ਹੁੰਦਾ ਤਾਂ ਅਸੀਂ ਆਉਣ ਵਾਲੀਆਂ ਜਿਹੜੀਆਂ ਚੋਣਾਂ ਦਾ ਜਿਹੜਾ ਚੋਣ ਜਾਬਤਾ ਲੱਗਿਆ ਹੈ, ਉਹਦੇ ਵਿੱਚ ਅਸੀਂ ਹਰ ਇੱਕ ਜਿਹੜਾ ਜਿੱਥੇ ਚੋਣ ਜਾਬਤਾ ਦੇ ਵਿੱਚ ਵੀ ਜਿੱਥੇ ਜਿੱਥੇ ਵੀ ਚੋਣਾਂ ਹੋਣਗੀਆਂ, ਉੱਥੇ ਉੱਥੇ ਅਸੀਂ ਜਾ ਕੇ ਜਿਹੜਾ ਸਰਕਾਰ ਦੀ ਇਹ ਪੋਲ ਖੋਲਾਂਗੇ ਕਿ ਸਰਕਾਰ ਕਿਹੜੇ ਵਾਅਦੇ ਕਰਕੇ ਸਾਡੇ ਨਾਲ ਜਿਹੜੀ ਉਹ ਸੱਤਾ ਦੇ ਵਿੱਚ ਆਈ ਸੀ ਤੇ ਜਿਹੜੀ ਹੁਣ ਕੋਈ ਵੀ ਮੰਗ ਮੰਨਣ ਤੋਂ, ਕੋਈ ਵੀ ਜਿਹੜੀ ਆ ਮੁਲਾਜ਼ਮਾਂ ਨੂੰ ਦੇਣ ਤੋਂ ਕੁਛ ਜਾਂ ਆਮ ਵਰਗ ਨੂੰ ਜਿਹੜਾ ਆ ਸਹੂਲਤ ਦੇਣ ਤੋਂ ਜਿਹੜੀ ਵਾਂਝੀ ਰਹੀ ਆ, ਉਹ ਸਾਰਿਆਂ ਦੀ ਪੋਲ ਖੋਲਾਂਗੇ। ਔਰ ਸਰਕਾਰ ਜਿਸ ਤਰ੍ਹਾਂ ਮੁਲਾਜ਼ਮ ਵਰਗ ਨੇ ਜਿਹੜੀ ਆ ਇਹ ਕੁਰਸੀ ਤੇ ਬਿਠਾਈ ਆ, ਉਸੇ ਤਰ੍ਹਾਂ ਹੀ ਜਿਹੜੀ ਆ ਇਹਨੂੰ ਭੁੰਜੇ ਸੁੱਟਣ ਦੀ ਜਿਹੜੀ ਆ ਪੁਰਜੋਰ ਕੋਸ਼ਿਸ਼ ਜਿਹੜੀ ਆ ਕੀਤੀ ਜਾਏਗੀ ਔਰ ਸਰਕਾਰ ਦੀਆਂ ਹਰ ਇੱਕ ਜਗ੍ਹਾ ਜਾ ਕੇ ਪੋਲ ਖੋਲੀਆਂ ਜਾਣਗੀਆਂ ਤਾਂ ਕਿ ਜਿਹੜੀ ਆ ਦੁਬਾਰਾ ਕੋਈ ਨਵੀਂ ਸਰਕਾਰ ਜਿਹੜੀ ਆਉਣੀ ਆ ਉਹ ਮੁਲਾਜ਼ਮਾਂ ਨਾਲ ਜਾਂ ਆਮ ਵਰਗ ਦੇ ਨਾਲ ਜਿਹੜੀ ਆ ਉਹ ਧੋਖਾ ਨਾ ਕਰ ਸਕੇ। ਇਹ ਸਾਡੀ ਕਨਵੈਨਸ਼ਨਾਂ ਦੇ ਵਿੱਚ ਅਸੀਂ ਸਾਰਿਆਂ ਨੂੰ ਜਾਗਰੂਕ ਕਰ ਰਹੇ ਹਾਂ।
ਤਾਂ ਮੈਂ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ ਹਾਂ, ਜਿਹੜਾ ਤੁਸੀਂ ਸਾਡੀ ਆਵਾਜ਼ ਸਰਕਾਰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਤੱਕ ਪਹੁੰਚਾਉਣ ਲਈ ਇੱਥੇ ਹਾਜ਼ਰ ਹੋਏ ਹੋ। ਮੈਂ ਬਿਜਲੀ ਬੋਰਡ ਦਾ ਇੱਕ ਸਿਪਾਹੀ ਹੋਣ ਦੇ ਨਾਤੇ ਆਪਣੇ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਤੇ ਪੰਜਾਬ ਸਰਕਾਰ ਨੂੰ ਇੱਕ ਚੇਤਾਵਨੀ ਇੱਥੇ ਦੇਣ ਵਾਸਤੇ ਅਸੀਂ ਕਨਵੈਨਸ਼ਨ ਰੱਖੀ ਹੈ, ਜਿਸ ਦੇ ਵਿੱਚ ਸਾਡੀ ਪੀਐਸਈਬੀ ਐਮਪਲਾਈ ਫੈਡਰੇਸ਼ਨ ਅਤੇ ਅ, ਇੱਕ ਏਕਤਾ ਮੰਚ ਏਕਤਾ ਮੰਚ ਤੇ ਪੀਐਸਈਬੀ ਜਿਹੜੀ ਹੈਗੀ ਹੈ ਐਮਪਲਾਈ ਜੁਆਇੰਟ ਫੋਰਮ, ਦੋਨਾਂ ਵੱਲੋਂ ਇਹ ਕਨਵੈਨਸ਼ਨ ਜੋ ਹੈ ਸਾਂਝੇ ਤੌਰ ਤੇ ਰੱਖੀ ਗਈ ਹੈ, ਜਿਸ ਦੇ ਵਿੱਚ ਲੋਕਾਂ ਨੂੰ ਤੇ ਅਹ, ਸਾਡੇ ਜਿਹੜੇ ਬਿਜਲੀ ਮੁਲਾਜ਼ਮ ਸਾਥੀ ਹੈ, ਉਹਨਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੀ ਸਰਕਾਰ ਇਹ ਅਹ, ਬੜੇ ਹੁੰਮ ਹੁਮਾ ਕੇ ਆਈ ਸੀਗੀ ਔਰ ਇੰਨੇ ਵਾਅਦੇ ਲੈ ਕੇ ਆਈ ਸੀ, ਜਿਨ੍ਹਾਂ ਵਾਅਦਿਆਂ ਦੇ ਵਿੱਚੋਂ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਹੈਗਾ। ਸਰਕਾਰ ਕਹਿੰਦੀ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰ ਦਾਂਗੇ। ਸਰਕਾਰ ਨੇ ਪੁਰਾਣੀ ਪੈਨਸ਼ਨ ਲਾਗੂ ਨਹੀਂ ਕੀਤੀ, ਸਿਰਫ ਇੱਕ ਸਰਕੂਲਰ ਜਾਰੀ ਕੀਤਾ ਵਾ, ਉਹ ਉਵੇਂ ਦਾ ਉਵੇਂ ਪਿਆ। ਸਰਕਾਰ ਕਹਿੰਦੀ ਸੀ ਅਸੀਂ ਕਿਸੇ ਨੂੰ ਬਾਹਰ ਨਹੀਂ ਜਾਣ ਦੇਵਾਂਗੇ, ਮੁੰਡੇ ਕੁੜੀਆਂ, ਪੰਜਾਬ ਦੀ ਨੌਜਵਾਨੀ ਬਾਹਰ ਜਾ ਰਹੀ ਹੈ, ਉਹ ਵੀ ਨਹੀਂ ਰੋਕੀ ਗਈ। ਸਰਕਾਰ ਕਹਿੰਦੀ ਸੀ ਕਿ ਅਸੀਂ ਅਹ, ਨਸ਼ਾ ਰੋਕ ਦੇਵਾਂਗੇ, ਸਰਕਾਰ ਤੋਂ ਨਸ਼ੇ ਵੀ ਨਹੀਂ ਰੁਕੇ ਹੈਗੇ ਆ। ਸਰਕਾਰ ਦੀ ਮੈਂ ਹੁਣ ਕਹਾਂਗੇ ਹਾਲਤ ਇਹੋ ਜਿਹੀ ਹੋ ਗਈ ਹੈ ਜਿਵੇਂ ਕਿਸੇ ਮਾਤੜ ਸਾਥੀ ਦਾ, ਕਿਸੇ ਗਰੀਬ ਦਾ ਵਿਆਹ ਰੱਖਿਆ ਹੁੰਦਾ ਤੇ ਉਹਦੇ ਕੋਲ ਖਰਚਾ ਥੋੜਾ ਹੁੰਦਾ, ਉਧਰ ਖਰਚੇ ਵਾਲੇ ਖੜੇ ਹੁੰਦੇ ਆ, ਜ- ਜ- ਜਿਵੇਂ ਟੈਂਟ ਵਾਲੇ ਹੋ ਗਏ, ਹਲਵਾਈ ਹੋ ਗਏ, ਤੇ ਇੱਧਰ ਉਹਦੇ ਅਹ, ਸ਼ਗਨਾਂ ਤੇ ਮਤਲਬ ਨਜ਼ਰ ਹੁੰਦੀ ਹੈ ਕਿ ਮੇਰੇ ਕੋਲ ਸ਼ਗਨ ਕਿੰਨਾ ਕੁ ਆਉਣਾ ਵਾ ਤੇ ਤਾਂ ਮੈਂ ਇਹਨਾਂ ਨੂੰ ਜੋ ਹੈ ਖਰਚਾ ਪੂਰਾ ਕਰੂੰਗਾ। ਹੁਣ ਸਰਕਾਰ ਦੀ ਵੀ ਉਹੀ ਹਾਲਤ ਹੈ ਕਿ ਜਿਵੇਂ ਅਸੀਂ ਬਿਜਲੀ ਬੋਰਡ ਦੇ ਮੁਲਾਜ਼ਮ ਆ, ਸਰਕਾਰ ਦੀ ਨਿਗਾਹ ਸਿਰਫ ਅਹ, ਅਹ, ਜਿਹੜੀ ਡਿਫਾਲਟਿੰਗ ਅਮਾਉਂਟ ਹੈ ਉਹ ਤੇ ਹੈਗੀ ਹੈ। ਡਿਫਾਲਟਿੰਗ ਅਮਾਉਂਟ ਤੇਜ਼ ਕੀਤੀ ਹੈ ਕਿ ਵੀ ਸਾਨੂੰ ਡਿਫਾਲਟਿੰਗ ਅਮਾਉਂਟ ਲਿਆ ਕੇ ਦਿਓ ਤੇ ਤੁਹਾਡੀ ਤਨਖਾਹ ਰਿਲੀਜ਼ ਕਰੀਏ। ਇਸੇ ਕਰਕੇ ਪਿਛਲੇ ਤੋਂ ਪਿਛਲੇ ਮਹੀਨੇ ਸਾਡੀ ਤਨਖਾਹ ਰੋਕੀ ਗਈ ਹੈ, ਜਿਹੜੀ ਦੋ ਕਿਸ਼ਤਾਂ ਤੇ ਦਿੱਤੀ ਗਈ ਸੀਗੀ। ਤੋਂ ਸਰਕਾਰ ਦਾ ਜੋ ਹੈ ਰਵੱਈਆ ਸਾਹਮਣੇ ਆ ਰਿਹਾ, ਜਿਹੜੀ ਮੈਨੇਜਮੈਂਟ ਹੈ ਉਹ ਵੀ ਔਰ ਜਿਹੜੀ ਸਰਕਾਰ ਹੈ ਉਹ ਵੀ ਨਾ ਸਾਡੀਆਂ ਮੰਗਾਂ ਮੰਨ ਰਹੀ ਹੈ, ਜਿਹੜੀਆਂ ਮੰਨੀਆਂ ਮੰਗਾਂ ਸੀ ਉਹ ਲਾਗੂ ਨਹੀਂ ਕਰ ਰਹੀ ਹੈ। ਜਿਹੜੀ ਕੋਈ ਨਵੀਂ ਮੰਗਾਂ ਨੇ ਉਹਨਾਂ ਤੇ ਮੀਟਿੰਗ ਨਹੀਂ ਦੇ ਰਹੀ ਹੈ। ਜੇ ਮੀਟਿੰਗ ਦਿੰਦੀ ਹੈ ਤੇ ਮੀਟਿੰਗ ਦੇ ਵਿੱਚ ਬਹਾਨਾ ਲਾ ਕੇ ਮੀਟਿੰਗ ਨੂੰ ਪੋਸਟਪੋਨ ਕਰ ਦਿੰਦੀ ਹੈ ਔਰ ਪੋਸਟਪੋਨ ਕਰਕੇ ਵੀ ਕਹਿੰਦੀ ਹੈ ਕਿ ਵੀ ਸਾਡੇ ਕੋਲੇ ਆਹ ਹੁਣ ਤਾਂ ਚੋਣ ਜਾਬਤਾ ਲੱਗ ਗਿਆ। ਜਿਹੜੀ ਲਾਸਟ ਮੀਟਿੰਗ ਇਹਨਾਂ ਨੇ ਉੱਨੀ ਤਰੀਕ ਦੀ ਦਿੱਤੀ ਸੀ, ਕਹਿੰਦੇ ਜੀ ਚੋਣ ਜਾਬਤਾ ਲੱਗ ਗਿਆ ਤੇ ਮੰਤਰੀ ਸਾਹਿਬ ਮੀਟਿੰਗ ਅਟੈਂਡ ਨਹੀਂ ਕਰ ਸਕਦੇ। ਜੇ ਮੰਤਰੀ ਸਾਹਿਬ ਮੀਟਿੰਗ ਅਟੈਂਡ ਨਹੀਂ ਕਰ ਸਕਦੇ ਤੇ ਮੀਟਿੰਗ ਤਾਂ ਉਹਨਾਂ ਨੇ ਹੀ ਦਿੱਤੀ ਸੀ, ਨਹੀਂ ਅਟੈਂਡ ਕਰ ਸਕਦੇ ਤੇ ਸਮਾਂ ਕਿਉਂ ਦਿੱਤਾ? ਇਹ ਲੋਕਾਂ ਨੂੰ ਗੁੰਮਰਾਹ ਕਰਨ ਦਾ ਔਰ ਮੁਲਾਜ਼ਮਾਂ ਨੂੰ ਤੰਗ ਕਰਨ ਦਾ ਜੋ ਇਹਨਾਂ ਨੇ ਅਹ, ਰਵੱਈਆ ਅਹ, ਅਹ, ਲੈ ਕੇ ਚੱਲੇ ਹੋਏ ਆ, ਇਹਨੂੰ ਅਹ, ਲੋਕਾਂ ਦੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਲੋਕਾਂ ਨੂੰ ਔਰ ਮੇਰੇ ਬਿਜਲੀ ਬੋਰਡ ਦੇ ਸਾਥੀਆਂ ਨੂੰ ਅਪੀਲ ਹੈ ਕਿ ਆਉਣ ਵਾਲੀ ਜਿਹੜੀ ਆਹ ਚੋਣਾਂ ਨੇ ਉਹਦੇ ਵਿੱਚ ਆਪਣੇ ਵੋਟ ਦਾ ਇਸਤੇਮਾਲ ਅਹ, ਸੋਚ ਸਮਝ ਕੇ ਕਰਿਓ। ਧੰਨਵਾਦ।
ਸਾਰੇ ਸਰਕਲਾਂ ਦੇ ਵਿੱਚ ਪੀਐਸਸੀ ਜੁਆਇੰਟ ਫੋਰਮ ਤੇ ਨਾਲ ਬਿਜਲੀ ਮੁਲਾਜ਼ਮ ਏਕਤਾ ਮੰਚ ਵੱਲੋਂ ਸਾਂਝੇ ਤੌਰ ਤੇ ਬਿਜਲੀ ਅਦਾਰੇ ਦੇ ਵਿੱਚ ਜੋ ਬਹੁਤ ਅਹਿਮ ਜਥੇਬੰਦੀਆਂ ਕੰਮ ਕਰਦੀਆਂ ਨੇ, ਉਹਨਾਂ ਵੱਲੋਂ ਬਹੁਤ ਸਾਰੇ ਸਰਕਲਾਂ ਦੇ ਵਿੱਚ ਅੱਜ ਕਨਵੈਨਸ਼ਨਾਂ ਕੀਤੀਆਂ ਜਾ ਰਹੀਆਂ ਨੇ। ਕਨਵੈਨਸ਼ਨਾਂ ਦਾ ਮੂਲ ਮਕਸਦ ਇਹ ਹੈ ਕਿ ਮੁਲਾਜ਼ਮਾਂ ਦੇ ਹੱਕਾਂ ਦੀ ਜਿਹੜੀ ਰਾਖੀ ਹੈ, ਉਹ ਐਸਾ ਲੱਗਦਾ ਕਿ ਸਰਕਾਰ ਤੋਂ ਨਹੀਂ ਹੋ ਪਾ ਰਹੀ ਔਰ ਜਿਹੜੀਆਂ ਉਹਨਾਂ ਦੀਆਂ ਡਿਮਾਂਡਾਂ ਨੇ, ਮੰਗਾਂ ਨੇ, ਉਹਨਾਂ ਉੱਤੇ ਸਰਕਾਰ ਜਿਹੜੀ ਹੈ ਬਿਲਕੁਲ ਧਿਆਨ ਨਹੀਂ ਦੇ ਰਹੀ, ਜਿਸ ਕਾਰਨ ਕਰਕੇ ਸਮੁੱਚੀਆਂ ਜਥੇਬੰਦੀਆਂ, ਸਮੁੱਚੇ ਕਰਮਚਾਰੀ ਜਿਹੜੇ ਨੇ ਉਹ ਬੇਚੈਨੀ ਮਹਿਸੂਸ ਕਰਦੇ ਨੇ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਨੇ ਉਹ ਲਗਾਤਾਰ ਜਿਹੜੀਆਂ ਸਰਕਾਰ ਦੇ ਨਾਲ ਮੀਟਿੰਗਾਂ ਕਰਨ ਦੇ ਬਾਵਜੂਦ ਵੀ ਉਹ ਜਿਹੜੀਆਂ ਮੰਗਾਂ ਜਿਹੜੀਆਂ ਨਹੀਂ ਆ ਪੰਜਾਬ ਪਾਵਰ ਕਾਰਪੋਰੇਸ਼ਨ ਦੀ ਮਨੇਜਮੈਂਟ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਉਹ ਜਿਹੜੀਆਂ ਮੰਗਾਂ ਨੂੰ ਨਹੀਂ ਮੰਨਿਆ ਜਾ ਰਿਹਾ ਔਰ ਨਾ ਹੀ ਉਹਦੇ 'ਤੇ ਕੋਈ ਸੰਜੀਦਗੀ ਦੇ ਨਾਲ ਕੋਈ ਵਿਚਾਰ ਕੀਤਾ ਜਾ ਰਿਹਾ, ਜਿਸ ਕਾਰਨ ਕਰਕੇ ਜੋ ਆਉਣ ਵਾਲੀਆਂ ਇਲੈਕਸ਼ਨਾਂ ਨੇ ਇਹਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਨੇ, ਸਮੁੱਚੇ ਕਰਮਚਾਰੀਆਂ ਨੇ ਆਪਣੀ ਇੱਕ ਸਾਂਝੀ ਸਲਾਹ ਦੇ ਨਾਲ ਕਿ ਇਹਦੇ ਵਿੱਚ ਜਿਹੜੀ ਸਰਕਾਰ ਮੁਲਾਜ਼ਮਾਂ ਦੀ ਦੋਖੀ ਹੈ ਅਤੇ ਉਹਨੂੰ ਜਿਹੜਾ ਸਬਕ ਹੈ ਇਹ ਹਰ ਹਾਲ ਦੇ ਵਿੱਚ ਇਹਨਾਂ ਇਲੈਕਸ਼ਨਾਂ ਦੇ ਵਿੱਚ ਜਿਹੜਾ ਉਹ ਮਤਲਬ ਸਿਖਾਇਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਮੁਲਾਜ਼ਮਾਂ ਦੇ ਹੱਕਾਂ ਦੀ ਰਾਖੀ ਅਤੇ ਉਹਨਾਂ ਦੀ ਮੰਗਾਂ ਨੂੰ ਜਿਹੜਾ ਹੈ ਉਹ ਆਪਣੀ ਪੂਰੀ ਜੁਰਤ ਦੇ ਨਾਲ, ਪੂਰੇ ਸੰਘਰਸ਼ਾਂ ਦੇ ਨਾਲ ਜਿਹੜਾ ਉਹ ਮਨਾਇਆ ਜਾ ਸਕੇ। ਅਸੀਂ ਧੰਨਵਾਦ ਕਰਦੇ ਹਾਂ ਦੇਸ਼ ਦੁਨੀਆ ਦੇ ਸਮੁੱਚੀ ਚੈਨਲ ਟੀਮ ਦਾ, ਜਿਹੜੇ ਕਿ ਸਰਕਾਰ ਇਹ ਮੁਲਾਜ਼ਮਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ ਔਰ ਜਿਹੜੇ ਸੰਘਰਸ਼ ਨੇ ਉਹਨਾਂ ਨੂੰ ਛਾਇਆ ਨਹੀਂ ਕੀਤਾ ਜਾਂਦਾ ਅਤੇ ਦੇਸ਼ ਦੁਨੀਆ ਚੈਨਲ ਵੱਲੋਂ ਜੋ ਇਹ ਛਾਇਆ ਕੀਤਾ ਜਾਂਦਾ ਪ੍ਰੋਗਰਾਮ ਸੰਘਰਸ਼ਾਂ ਨੂੰ, ਰੈਲੀਆਂ, ਮੁਜ਼ਾਹਰਿਆਂ ਨੂੰ, ਅਤੇ ਅਸੀਂ ਜੁਆਇੰਟ ਫੋਰਮ ਵੱਲੋਂ ਅਤੇ ਮੁਲਾਜ਼ਮ ਏਕਤਾ ਮੰਚ ਵੱਲੋਂ, ਸਮੁੱਚੀ ਟੀਮ ਵੱਲੋਂ Desh Duniya ਚੈਨਲ ਦਾ ਵੀ ਧੰਨਵਾਦ ਕਰਦੇ ਹਾਂ।
ਜੀ ਸਰ।
ਅੱਜ ਇੰਪਲਾਈਜ਼ ਫੈਡਰੇਸ਼ਨ ਜੁਆਇੰਟ ਫੋਰਮ ਤੇ ਏਕਤਾ ਮੰਚ ਦੇ ਸੱਦੇ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਕਨਵੈਨਸ਼ਨ ਦਾ ਜ਼ੋਰ ਜਾ- ਜਾਰੀ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਇਹ ਸਰਕਾਰ ਆਈ ਸੀ, ਇਹਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ, ਪਰ ਅੱਜ ਇਹ ਸਰਕਾਰ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ, ਹਰ ਵਾਅਦੇ ਤੋਂ ਭੱਜੀ ਹੈ। ਜਿਹੜੇ ਘਰ ਦੇ ਵਿੱਚ ਮੁਖੀ ਇਦਾਂ ਦਾ ਹੋ ਜੇ, ਬਾਕੀ ਪਰਿਵਾਰ ਦਾ ਕੀ ਬਣੇਗਾ? ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿੱਛੇ ਅਸੀਂ ਪੰਦਰਾਂ ਤਰੀਕ ਨੂੰ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨਾ ਸੀ। ਇਹਨਾਂ ਨੇ ਸਾਨੂੰ ਖਰਾਬ ਕਰਨ ਵਾਸਤੇ ਜਾਂ ਇਹਨਾਂ ਦੇ ਮਨ ਦੇ ਵਿੱਚ ਕੋਈ ਮੈਲ ਸੀ, ਇਹਨਾਂ ਨੇ ਪੰਦਰਾਂ ਤਰੀਕ ਦੀ ਮੀਟਿੰਗ ਦੇ ਦਿੱਤੀ, ਚਲੋ ਧਰਨਾ ਪੋਸਟਪੋਨ ਹੋ ਗਿਆ। ਉਸ ਤੋਂ ਬਾਅਦ ਪੰਦਰਾਂ ਦੀ ਬਜਾਏ ਇਹਨਾਂ ਮੀਟਿੰਗ ਨਹੀਂ ਦਿੱਤੀ, ਫਿਰ ਉੱਨੀ ਨੂੰ ਕਰਤੀ, ਵਿੱਚ ਜਾਬਤਾ ਲੱਗ ਗਿਆ। ਜੇ ਜਥੇਬੰਦੀਆਂ ਨੂੰ ਬੁਲਾ ਕੇ ਕੋਈ ਸਿਰਫ ਸਮੇਂ ਸਿਰ ਕੋਈ ਗੱਲ ਨਹੀਂ ਕੀਤੀ ਵੀ ਸਾਡੇ ਕੋਲ ਹੈ ਕੁਝ ਨਹੀਂ, ਚੋਣ ਜਾਬਤਾ ਲੱਗ ਗਿਆ। ਜੇ ਤੁਸੀਂ ਦੇਣਾ ਹੀ ਨਹੀਂ, ਜੋ ਜੋ ਮਰਜ਼ੀ ਕਰੀ ਜਾਓ। ਜੇ ਦੇਣਾ ਹੁੰਦਾ, ਜਿੱਦਾਂ ਸੈਂਟਰ ਸਰਕਾਰ ਨੇ ਪਹਿਲਾਂ ਡੀਏ ਆਪਣਾ ਦੇ ਚੁੱਕੀ ਹੈ, ਹਰਿਆਣਾ ਸਰਕਾਰ ਦੇ ਚੁੱਕੀ ਹੈ, ਆਪਣੇ ਹਿਮਾਚਲ ਵਾਲੇ ਦੇ ਚੁੱਕੇ ਨੇ, ਪਰ ਇਹਨਾਂ ਨੇ ਵਾਅਦੇ ਬੜੇ ਕੀਤੇ ਸੀ ਵੀ ਸਾਡੇ ਕੋਲ ਪੈਸਾ ਬਹੁਤ ਹੈ, ਪਰ ਐਂਡ ਤੇ ਨਿਕਲਿਆ ਕੁਝ ਨਹੀਂ, ਸਿਰਫ ਨਿਕਲਿਆ ਤੇ ਇਹਨਾਂ ਕੋਲ ਝੂਠ ਨਿਕਲਿਆ। ਅਸੀਂ ਪੁਰਜੋਰ ਬੇਨਤੀ ਕਰਦੇ ਹਾਂ, ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਐਮਪੀ ਦੀਆਂ ਇਲੈਕਸ਼ਨ ਆਉਣੀਆਂ ਨੇ, ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵੋ, ਕਿਉਂਕਿ ਜਿਹੜੇ ਮੁੜ ਕੇ ਤਿੰਨ ਸਾਲ ਇਹਨਾਂ ਦੇ ਨੇ, ਜਿਨ੍ਹਾਂ ਨੂੰ ਇੱਕ ਵਾਰੀ ਹਾਰ ਦਾ ਮੂੰਹ ਵੇਖਣਾ ਪਿਆ ਤੇ ਫਿਰ ਜਿਹੜਾ ਇਹਨਾਂ ਨੂੰ ਮਾੜੀ ਮੋਟੀ ਸੁੱਧ ਬੁੱਧ ਆ ਜਾਏਗੀ, ਕੋਈ ਕੋਈ ਮੁਲਾਜ਼ਮਾਂ ਦੀਆਂ ਮੰਗਾਂ ਮੰਨਣਗੇ। ਨਹੀਂ ਤੇ ਜੇ ਇਹਨਾਂ ਨੂੰ ਤੇਰਾਂ ਤੋਂ ਸੀ ਕੋਈ ਪੰਜ ਸੱਤ ਸੀਟਾਂ ਮਿਲ ਗਈਆਂ, ਫਿਰ ਇਹਨਾਂ ਦੇ ਵਿੱਚ ਹੰਕਾਰ ਆ ਜਾਣਾ, ਮੰਗਾਂ ਸਾਥੀਆਂ ਦੀਆਂ ਮੰਨਣੀਆਂ ਨਹੀਂ।
ਮੁਲਾਜ਼ਮ ਲੜਦੇ ਰਹਿਣਗੇ, ਇਸੇ ਤਰ੍ਹਾਂ ਸੰਘਰਸ਼ ਜਾਰੀ ਰਹਿਣਗੇ। ਜੇ ਮੰਗਾਂ ਨਾ ਮੰਨੀਆਂ ਤੇ ਸੰਘਰਸ਼ ਕਰਦੇ ਰਵਾਂਗੇ ਤੇ ਵਿਰੋਧ ਵੀ ਕਰਦੇ ਰਵਾਂਗੇ।